ਸਰਕਾਰੀ ਹਸਪਤਾਲ ਦੀ ਲਾਪਰਵਾਹੀ ਨਾਲ ਦੋ ਨਵ ਜੰਮੇ ਬੱਚਿਆਂ ਦੀ ਮੌਤ ਹੋ ਗਈ ਆ। ਚੱਕਰ ਕੀ ਹੋਇਆ ਕਿ ਹਸਪਤਾਲ ਦੇ ਵਿੱਚ ਬੱਚੇ ਐਡਮਿਟ ਸੀ, ਦੋ ਚੂਹੇ ਆਏ ਆ, ਚੂਹਿਆਂ ਨੇ ਜਿਹੜੇ ਆ ਬੱਚਿਆਂ ਦੇ ਹੱਥ ਪੈਰ ਜਿਹੜੇ ਕੱਟ ਤੇ ਆ ਤੇ ਉਸ ਤੋਂ ਬਾਅਦ ਜਿਹੜੇ ਦੋਵਾਂ ਬੱਚਿਆਂ ਦੀ ਮੌਤ ਹੋ ਗਈ, ਕਿਉਂਕਿ ਤੇ CCTV video ਵੀ ਬਣੀ ਆ ਜਿਹਦੇ ਵਿੱਚ ਚੂਹੇ ਉਹਨਾਂ ਨੂੰ ਕੱਟਦੇ ਪਏ ਆ ਤੇ ਚੂਹੇ ਜਿਹੜੇ ਭੱਜੇ ਫਿਰਦੇ ਪਏ ਆ। ਤੇ ਇਹ ਹਸਪਤਾਲ ਵਾਲਿਆਂ ਨੂੰ ਬੜੇ ਟਾਈਮ ਤੋਂ ਲੋਕ ਜਿਹੜੇ ਕੰਪਲੇਂਟ ਕਰਦੇ ਪਏ ਕਿ ਤੁਹਾਡੇ ਹਸਪਤਾਲ ਦੇ ਵਿੱਚ ਚੂਹੇ ਵੜੇ ਆ, ਬੜੀਆਂ ਕੰਪਲੇਂਟਾਂ ਆਉਂਦੀਆਂ ਲੋਕਾਂ ਦੀ, ਪਰ ਹਸਪਤਾਲ ਦੀ ਮੈਨੇਜਮੈਂਟ ਨੇ ਕੋਈ ਵੀ ਜਿਹੜਾ ਧਿਆਨ ਨਹੀਂ ਦਿੱਤਾ ਤੇ ਦੋ ਬੱਚਿਆਂ ਦੀ ਜਾਨ ਚਲ ਗਈ ਆ। MP ਦੇ ਇੰਦੌਰ ਹਸਪੀਟਲ ਦੀ ਗੱਲ ਆ ਤੇ ਸਰਕਾਰੀ ਹਸਪੀਟਲ ਆ ਇਹ। ਮਹਾਰਾਜਾ ਯਸ਼ਵੰਤ ਰਾਓ ਹਸਪੀਟਲ ਦਾ ਨਾਮ ਆ। ਇੱਕ ਬੱਚੇ ਦਾ ਹੱਥ ਕੱਟਿਆ ਉਹਨਾਂ ਚੂਹਿਆਂ ਨੇ ਤੇ ਇੱਕ ਬੱਚੇ ਦੇ ਜਿਹੜਾ ਮੋਢੇ ਤੇ ਦੰਦ ਮਾਰੇ ਆ ਤੇ ਉਸ ਤੋਂ ਬਾਅਦ ਜਿਹੜੀ ਦੋਵਾਂ ਬੱਚਿਆਂ ਦੀ ਮੌਤ ਹੋ ਗਈ ਆ। ਤੇ ਇਹ ਮੋਟੇ-ਮੋਟੇ ਚੂਹੇ ਤੁਸੀਂ ਵੇਖ ਸਕਦੇ ਕਿੱਦਾਂ ਭੱਜਦੇ ਪਏ ਆ ਹਸਪੀਟਲ ਦੇ ਬੈੱਡਾਂ ਦੇ ਉੱਤੇ। ਤੇ ਹੁਣ ਹਸਪੀਟਲ ਵਾਲੇ ਕਹਿੰਦੇ ਪਏ ਕਿ ਨਹੀਂ, ਇਹ ਬੱਚੇ ਜਿਹੜੇ ਆ ਚੂਹਿਆਂ ਦੇ ਕੱਟਣ ਨਾਲ ਨਹੀਂ ਮਰੇ, ਇਹਨਾਂ ਦੀ ਤੇ ਮੌਤ ਵੈਸੇ ਹੀ ਹੋ ਗਈ ਆ, ਪਰ CCTV video ਆਈ, ਉਹਦੇ ਵਿੱਚ ਜਿਹੜੇ ਚੂਹੇ ਭੱਜਦੇ ਪਏ ਆ। ਇਸ ਤੋਂ ਬਾਅਦ ਇੱਕ ਦੋ ਸਟਾਫ ਮੈਂਬਰਾਂ ਨੂੰ ਜਿਹੜਾ ਡਿਊਟੀ ਤੋਂ ਕੱਢ ਦਿੱਤਾ ਗਿਆ। ਪਰ ਹੁਣ ਕੀ ਫਾਇਦਾ ਵਾ, ਇਸ ਚੀਜ਼ਾਂ ਦਾ ਪਹਿਲਾਂ ਧਿਆਨ ਦੇਣਾ ਚਾਹੀਦਾ। ਜਿੱਦਾਂ ਲੋਕ ਕੰਪਲੇਂਟ ਕਰਦੇ, ਜੇ ਇਹਨਾਂ ਪਹਿਲਾਂ ਧਿਆਨ ਦਿੱਤਾ ਹੁੰਦਾ ਤੇ ਸ਼ਾਇਦ ਅੱਜ ਜਿਹੜੀ ਇਹ ਘਟਨਾ ਨਾ ਵਾਪਰਦੀ।